ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਆਪਾਂ ਕਵਰ ਕਰਾਂਗੇ ਜੀ। ਖੇਤੀਬਾੜੀ ਦੇ ਰਿਲੇਟਡ ਕਿਸਾਨੀ ਕਿੱਤੇ ਨਾਲ ਜੁੜੀ ਹੋਈ ਵੀਡੀਓ ਹੈ ਜੀ। ਤੇ ਗਾਂਹ ਸੀਜ਼ਨ ਵੀ ਮੱਕੀ ਬੀਜਣ ਦਾ ਆ ਰਿਹਾ ਹੈਗਾ। ਤੁਹਾਨੂੰ ਮਸ਼ੀਨ ਦਿਖਾਵਾਂ ਸੈਕਿੰਡ ਹੈਂਡ ਕਿੰਨੀ ਕੁ ਚੱਲੀ ਵੀ ਆ, ਜਾਂ ਕਿਹੜਾ ਮਾਡਲ ਆ, ਜਾਂ ਕਿਹੜੀ ਕੰਪਨੀ ਦੀ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਵੀਰੇ ਆਪਣਾ।
98782 69840।
69800।
40 ਜੀ।
ਪਿੰਡ ਜੀ?
ਪਿੰਡ ਭਦੌੜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਤਹਿਸੀਲ ਆਪਾਂ ਨੂੰ ਆ ਗਈ ਤਪਾ ਜੀ।
ਹਾਂ, ਤਪਾ।
ਤੇ ਨੇੜੇ ਆਪਣੇ ਆ ਗਿਆ ਤਹਿਸੀਲ ਆ ਗਈ ਤੇ ਮੱਜੂ ਕੇ ਰੋਡ ਤੇ ਬਾਜਾਖਾਨਾ ਰੋਡ ਦੇ ਉੱਤੇ ਭਦੌੜ ਪਿੰਡ ਰਹਿ ਜਾਂਦਾ।
ਤਹਿਸੀਲ ਆ ਗਈ ਮੱਜੂ ਕੇ ਰੋਡ ਜੀ। ਹਾਂਜੀ ਹਾਂਜੀ ਹਾਂਜੀ।
ਓਕੇ ਜੀ। ਤੇ ਇਧਰਲੇ ਪਾਸੇ ਮੱਜੂ ਕੇ ਨੇੜੇ ਆ ਗਿਆ, ਦੀਪਗੜ੍ਹ ਇਹ ਪਿੰਡ ਕੋਲੇ ਆ ਗਏ।
ਹਾਂ, 2-3 ਕਿਲੋਮੀਟਰ ਹੀ ਹੈ ਜੀ ਉਰੋਂ। ਹਾਂਜੀ, ਨੇੜੇ ਜੀ।
ਓਕੇ ਜੀ। ਤੇ ਬਾਈ ਜਿਹੜੀ ਆਪਾਂ ਮਸ਼ੀਨ ਦੇਖੀ ਜਾਂਦੇ ਆਂਗੇ, ਇਹ ਕਿਹੜੀ ਕੰਪਨੀ ਦੀ ਆ?
ਹਾਂਜੀ,
ਇਹ ਸ਼ਕਤੀਮਾਨ ਕੰਪਨੀ ਦੀ ਆ ਗਈ।
ਇਹ ਸ਼ਕਤੀਮਾਨ ਕੰਪਨੀ ਦੀ ਹੈ ਜੀ। ਹਾਂਜੀ ਹਾਂਜੀ।
ਤੇ ਵੀਰੇ ਕਿਹੜਾ ਮਾਡਲ ਆ ਇਹ?
ਇਹ 2023 ਮਾਡਲ ਆ ਬਾਈ।
2023 ਤੇ ਹੁਣ 25 ਖਤਮ ਹੋਣ ਵਾਲਾ ਹਨਾ।
ਹਾਂਜੀ ਹਾਂਜੀ
ਤੇ 12ਵੇਂ ਮਹੀਨੇ ਦੀ ਆਪਾਂ 25 ਤਰੀਕ ਨੂੰ ਵੀਡੀਓ ਕਰ ਰਹੇ ਹਾਂ ਜੀ, ਠੀਕ ਹੈ ਜੀ?
ਹਾਂਜੀ, 12 ਤਰੀਕ ਜੀ।
ਆ 12 ਤਰੀਕ, ਸੌਰੀ, 2025 ਨੂੰ, ਤਰੀਕ 8 ਤੇ 12ਵਾਂ ਮਹੀਨਾ।
9 8 ਤਰੀਕ। ਹਾਂਜੀ, 8 ਤਰੀਕ, 12ਵਾਂ ਮਹੀਨਾ ਜੀ।
ਤੇ ਬਾਈ ਜੀ ਇਹ ਕੰਪਨੀ ਕਿਹੜੀ ਆ?
ਇਹ ਸ਼ਕਤੀਮਾਨ ਕੰਪਨੀ ਹੈ, ਬਹੁਤ ਵਧੀਆ।
ਸ਼ਕਤੀਮਾਨ ਦੀ। ਤੇ ਕਿੰਨੇ ਸੀਜ਼ਨ ਚਲਾ ਲਈ ਬਾਈ ਆਪਾਂ?
ਇਹ ਆਪਾਂ ਪਿਛਲੇ ਸਾਲ ਹੀ ਲਈ ਸੀ ਜੀ।
ਪਿਛਲੇ ਸਾਲ ਹੀ ਆਪਾਂ ਵੀ ਸੈਂਕੜੀ ਲਿਆਂਦੀ ਸੀ।
ਹਾਂਜੀ ਹਾਂਜੀ, ਆਪਾਂ 100 ਕਿੱਲਾ ਬੀਜਿਆ ਬਸ ਜੀ।
ਓਕੇ, 100 ਕਿੱਲਾ ਬੀਜਿਆ। ਤੇ ਜਿਹੜੀ ਇਹਦੀ ਫਾਲਿਆਂ ਫੂਲਿਆਂ ਦੀ ਗੱਲ ਕਰ ਲਈਏ ਬਾਈ, ਸਾਰਾ ਨਵਾਂ ਇਹ?
ਹਾਂਜੀ ਹਾਂਜੀ ਬਾਈ, ਆਹ ਫਾਲੇ ਬੈਕ ਸਾਈਡ ਲੱਗੇ ਹੋਏ ਆ।
ਓਕੇ ਜੀ,
ਇਹ ਆਮ ਕਿਸੇ ਮਸ਼ੀਨ ਤੇ ਹੁੰਦੇ ਨਹੀਂ, ਬਹੁਤ ਘੱਟ ਹੁੰਦੇ ਆ ਜੀ।
ਦਿਖਾਓ ਜੀ, ਮੈਨੂੰ ਘੱਟ ਨੌਲੇਜ ਆ, ਕੀ ਚੀਜ਼ ਆ ਦੱਸੋ।
ਹਾਂਜੀ, ਆਹ ਲੱਗੇ ਲਗਾਏ ਹੋਏ ਨਾ, ਸਫਾਈ ਨਾ ਬਹੁਤ ਜ਼ਿਆਦਾ ਹੁੰਦੀ ਆ, ਵੱਟ ਖੜਦੀ ਆ ਪੂਰੀ, ਪਾਣੀ ਨਾ, ਹਾਂ, ਪਾਣੀ ਨਹੀਂ ਚੜਦਾ ਜੀ ਤੇ ਵੱਟਾਂ ਦੇ।
ਬਹੁਤ ਜ਼ਿਆਦਾ ਬੱਟ ਬੁੱਟ ਖੜਦੀ, ਜਾਣੀ ਖਿੱਲਰਦੀ ਨਹੀਂ, ਪਾਣੀ ਨਹੀਂ ਚੜਦਾ। ਓਕੇ। ਤੇ ਜੇ ਆਪਾਂ ਇਹਦੀ ਹਾਲਤ ਦੀ ਗੱਲ ਕਰ ਲਈਏ, ਬਸ 19 ਕੀ ਆਪਾਂ ਇਹਨੂੰ ਸੈਂਕੜ ਕਹਿ ਸਕਦੇ ਹਾਂ, ਨਵੇਂ ਵਰਗੀ ਪਈ ਆ ਹਨਾ, ਨਵੇਂ ਵਰਗੀ ਪਈ ਆ।
ਹਾਂਜੀ ਹਾਂਜੀ, ਨਵੇਂ ਵਰਗੀ ਪਈ ਆ ਬਾਈ ਜੀ।
ਚਾਰ ਚੁਫੇਰੇ ਤੁਹਾਨੂੰ ਚੈੱਕ ਕਰਾ ਦਿੰਦੇ। ਤੇ ਬਾਈ ਜਿਹੜੀਆਂ ਡਿੱਗੀਆਂ ਡੁੱਗੀਆਂ ਚਾਰੇ ਓਕੇ ਆ, ਤੇ ਬੀ ਬੂ ਪਾ ਦਿੰਦੀ ਆ, ਜਿੰਨਾ ਆਪਾਂ ਬੰਨ ਲਗੇ ਓਨਾ ਹੀ ਜਮਾ ਸਹੀ ਆ।
ਹਾਂਜੀ, ਜਮਾਂ ਪੂਰੇ ਪ੍ਰੋਸੈਸਿੰਗ ਕੰਮ ਆਈ ਇਹਨਾਂ ਦਾ। ਓਨੇ ਹੀ ਪਾਉਂਦੀ ਆ, ਹਾਂ ਬਿਲਕੁਲ ਸਹੀ ਪਾਉਂਦੀ ਆ ਜੀ।
ਤੇ ਕਿਉਂਕਿ ਗਾਂ ਮੱਕੀ ਦਾ ਸੀ, ਫਿਰ ਐਤਕੀ ਆਪਾਂ ਕਾਹਤੋਂ ਵੇਚ ਦਿਆਂਗੇ, ਇਹ ਗੱਲ ਦੱਸੋ
ਅਸੀਂ ਮੁੰਡਾ ਬਾਹਰ ਗਿਆ ਬਸ ਛੋਟਾ ਇੱਕ ਜੀ, ਮੈਂ ਇਕੱਲਾ ਹੀ ਆ ਮੈਡੀਕਲ ਕਰਕੇ।
ਜਿਹਨੇ ਚਲਾਉਣੀ ਆ।
ਹਾਂਜੀ ਹਾਂਜੀ, ਚਲਾਉਣ ਵਾਲਾ ਕੋਈ ਹੈ ਨਹੀਂ।
ਓਕੇ, ਕਿਉਂਕਿ ਦਿੱਕਤ ਆਉਂਦੀ ਆ। ਤੇ ਇੱਕ ਗੱਲ ਹੋਰ ਦੱਸਦੀ, ਪਿਛਲੀ ਵਾਰ ਤੋਂ ਸੀਜ਼ਨ ਲਾਇਆ ਕਿਹੜੇ ਟਰੈਕਟਰ ਮਗਰ ਪਾਈ ਵੀ ਸੀ?
ਹਾਂਜੀ, ਇਹ 855 ਜੀ, 4x4।
4x4। ਤੇ ਚੰਗਾ ਕੰਮ ਰਿਹਾ ਤੇਰਾ ਇਹ?
ਹਾਂਜੀ, ਕੰਮ ਵਧੀਆ ਰਿਹਾ ਜੀ ਮੇਰਾ।
ਬਸ ਸਿਰਫ ਸਮੱਸਿਆ ਇਹ ਆ ਵੀ ਲੇਬਰ ਕੋਲੇ ਬੰਦਾ ਹੈ ਨਹੀਂ ਹੁਣ, ਠੀਕ ਆ, ਇਸ ਕਰਕੇ ਬਾਈ ਵੇਚ ਰਿਹਾ।
ਵੀ ਚਲਾਉਣ ਵਾਲਾ, ਹਾਂਜੀ ਹਾਂਜੀ, ਬੰਦਾ ਹੈ ਨਹੀਂ ਚਲਾਉਣ ਵਾਲਾ।
ਚਾਰ ਚੁਫੇਰੇ ਦੀ ਚੰਗੀ ਆ, ਪਰ ਨਵੀਂ ਮੰਨ ਕੇ ਤੁਸੀਂ ਪੈਸੇ ਲਾਉਣੇ ਆ, ਤੇ ਪੁਰਾਣੀ ਕਿਸੇ ਪਾਸੋਂ ਨਹੀਂ ਦਿਸ ਰਹੀ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਗਲੀ ਨਹੀਂ ਕਿਸੇ ਪਾਸੋਂ, ਕੋਈ ਵੈਲਡ ਨਹੀਂ ਹੈਗਾ, ਜਮਾਂ ਜਿਵੇਂ ਹੈਗੀ ਉਵੇਂ ਨਵੀਂ ਹੈ।
ਜਿਵੇਂ ਹੈਗੀ ਉਵੇਂ ਆ। ਤੇ ਚਾਰ ਚੁਫੇਰੇ ਪਹਿਲਾਂ ਤੁਹਾਨੂੰ ਚੈੱਕ ਕਰਾ ਦਈਏ, ਫਿਰ ਤੁਹਾਨੂੰ ਰੇਟ ਪੁੱਛ ਕੇ ਦੱਸ ਦਿਆਂਗੇ। ਆਹ ਦੇਖੋ ਜੀ, ਚਾਰ ਚੁਫੇਰੇ ਦੀ ਜਮਾ ਨਵੀਂ ਆ ਤੇ ਧੋਤੀ ਸਮਾਰੀ ਆ, ਧੋਤੀ ਸਮਾਰੀ ਹੋਣੀ ਵੀ ਚਾਹੀਦੀ ਆ।
ਬੈਕ ਸਾਈਡ ਦੇਖ ਲਓ, ਸਾਰੀਆਂ ਡਿੱਗੀਆਂ ਡੁੱਗੀਆਂ, ਲਿੰਕਾਂ ਵਗੈਰਾ ਸਭ ਓਕੇ ਆ ਬਾਈ?
ਹਾਂਜੀ ਹਾਂਜੀ, ਜਮਾਂ ਓਕੇ ਆ ਬਾਈ।
ਪ੍ਰੈਸ਼ਰ ਵਾਲੀ ਆ ਗਈ ਨਾ ਇਹ?
ਹਾਂ, ਪ੍ਰੈਸ਼ਰ ਵਾਲੀ ਹੈਗੀ ਬਾਈ।
ਪ੍ਰੈਸ਼ਰ ਵਾਲੀ ਆ ਗਈ, ਤੇ ਇਹਦਾ ਰੇਟ ਵੀ ਬਿਜਾਈ ਦਾ ਚੰਗਾ ਹੀ ਰਹਿੰਦਾ ਹਨਾ?
ਹਾਂਜੀ, ਬਹੁਤ ਵਧੀਆ ਰਹਿੰਦਾ ਜੀ।
ਓਕੇ ਜੀ, ਤੇ ਬਾਈ ਫਿਰ ਹੁਣ ਡਿਮਾਂਡ ਦੱਸੋ।
ਇਹ ਬਸ ਆਪਣੇ 3,40,000 ਹੈ ਜੀ।
ਮਾਨਤਾਨ ਵਿੱਚੋਂ?
ਮਾਨਤਾਨ ਕਰ ਦਾਂਗੇ ਵਧੀਆ ਜੀ।
ਓਕੇ, ਮਾਨਤਾਨ ਬਾਈ ਕਹਿੰਦਾ ਤੁਹਾਡਾ ਜ਼ਰੂਰ ਹੋ ਜਾਣਾ। ਕਰ ਲਿਓ ਬਾਈ ਨਾਲ ਸੰਪਰਕ। ਪਿੰਡ ਭਦੌੜ ਤੋਂ ਆਪਾਂ ਵੀਡੀਓ ਤੁਹਾਨੂੰ ਕਵਰ ਕਰਕੇ ਦਿੱਤੀ ਹੈ। ਮੱਕੀ ਬੀਜਣ ਵਾਲੀ ਮਸ਼ੀਨ, ਕਿਉਂਕਿ ਮੱਕੀ ਦਾ ਹੁਣ ਰੁਝਾਨ ਬਹੁਤ ਆ, ਸਾਈਲੇਜ ਬਹੁਤ ਜ਼ਿਆਦਾ ਬਣਦਾ ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਕਿੰਨੇ ਕੁ ਕਿੱਲੇ ਬੀਜਤੇ ਬਾਈ ਫਿਰ ਪਿਛਲੀ ਵਾਰ?
ਆਪਾਂ ਤਾਂ ਘੱਟ ਹੀ ਬੀਜੇ, 100 ਕਿੱਲੇ ਹੀ ਬੀਜੇ ਜੀ।
ਓਕੇ, 100 ਕੀ ਬੀਜਿਆ।
ਹਾਂਜੀ ਹਾਂਜੀ।
ਓਕੇ, ਪਿਛਲੇ ਸੀਜ਼ਨ ਹੀ ਲਿਆਂਦੀ ਸੀ?
ਹਾਂਜੀ, ਪਿਛਲੇ ਸੀਜ਼ਨ ਲੈ ਕੇ ਆਏ।
ਓਕੇ, ਚਾਰ ਚੁਫੇਰੇ ਦੀ ਚੰਗੀ ਹੈ ਜੀ।
ਬਸ 6 ਮਹੀਨੇ ਹੋਏ 40,000 ਰੁਪਏ।
3 ਲੱਖ ਤੇ 40 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ। ਕਰ ਲਿਓ ਬਾਈ ਨਾਲ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਨੰਬਰ ਬਾਈ ਦਾ ਸਕਰੀਨ ਤੇ ਹੈ। ਧੰਨਵਾਦ ਜੀ।